ਕਰਨਾ ਕਿਸੇ ਗੱਲ ਤੇ ਕਿਸੇ ਗੱਲ ਦੀ ਨਹੀਂ ਕੋਈ ਉਹ ਨਹੀਂ ਕਰਨੀ।
ਹਾਂ, ਉਹ ਤਾਂ ਠੀਕ ਹੈ। ਨਾ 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 ਨਾ, ਅਸੀਂ ਪਤਾ ਕੀ ਅਸੀਂ ਕਹਿੰਦੇ ਆ ਵੀ ਤੂੰ ਖੁਸ਼ ਹੋਵੇਂ, ਤੂੰ ਜਦੋਂ ਆਵੇਂ ਸਗੋਂ ਸਾਨੂੰ ਭੱਜ ਕੇ ਮਿਲੇ ਵੀ ਦੀਦੀ ਵੀ ਤੁਸੀਂ ਸਾਨੂੰ ਬਹੁਤ ਕੁਝ ਦੇਤਾ, ਮੇਰੀ ਜਿੰਨੀ ਹੈਲਪ ਹੋਊਗੀ ਮੈਂ ਓਨੀ ਵੱਧ ਤੋਂ ਵੱਧ ਕਰੂੰਗੀ।
ਹਾਂ ਹਾਂ। ਜਦੋਂ ਤੂੰ ਕਰ ਲਿਆ ਉਹ ਹੈਪੀ ਪਹਿਲਾਂ ਰਹੂੰਗਾ ਤੈਨੂੰ ਦੇਖ ਕੇ।
ਹੋਰ ਉਹ ਫਿਰ ਆਪ ਟੈਨਸ਼ਨ ਲੈਂਦੇ ਬਈ, ਬੰਦਾ ਕਹਿੰਦੇ ਹੁੰਦਾ ਕਿਹਨੂੰ ਸੁਣਾਵੇ ਰੋ ਕੇ ਹਨਾ।
ਚੁੱਪ ਕਰ ਜਾ। ਹੋਰ ਹਾਂ, ਹੋਰ ਚੁੱਪ ਕਰ।
ਕੋਈ ਟੈਨਸ਼ਨ ਨਹੀਂ ਲੈਣੀ, ਤੂੰ ਮੇਰਾ ਨੰਬਰ ਲੈ ਲੈ ਦੀਦੀ ਤੋਂ, ਉਹ ਵੀ ਕਦੇ ਮਨ ਕਰੇ ਨਾ ਮੇਰੇ ਨਾਲ ਗੱਲ ਕਰ ਲਿਆ ਕਰ। ਮੈਂ ਤਾਂ ਰਾਤ ਨੂੰ ਵੀ ਲੱਗੀ ਰਹਿੰਦੀ ਹਾਂ ਕੁੜੀਆਂ ਨਾਲ ਗੱਲਾਂ ਕਰਨ ਵੀ ਚੱਲ ਇਹਨਾਂ ਦਾ ਮਨ ਹੌਲਾ ਹੋ ਜਾਊਗਾ ਹਨਾ। ਟੈਨਸ਼ਨ ਨਹੀਂ ਲੈਣੀ, ਟੈਨਸ਼ਨ ਨਹੀਂ ਲੈਣੀ। ਸੋ ਕਦੇ ਤੂੰ ਇਹਨਾਂ ਦਾ ਸਹਾਰਾ ਬਣੀ, ਬਹੁਤ ਵੱਡੀ ਗੱਲ ਹੈ ਸਿਸਟਰ। ਅੱਜ ਦੇ ਟਾਈਮ ਤਾਂ ਕੁੜੀਆਂ ਆਪ ਦਾ ਸੋਚਦੀਆਂ, ਬਹੂਆਂ ਆਪ ਦਾ ਸੋਚਦੀਆਂ।
ਉਹਨਾਂ ਬੇਟੇ ਚੜਾਇਆ।
ਨਾਮ ਚੜਿਆ ਨਾ, ਉਹ ਮੈਂ ਆਪਣੇ ਪੁਰਸ਼ੋਤਮ ਜੀ ਨਹੀਂ ਹੈਗੇ, ਉਹਨਾਂ ਦੀ ਮਿਸਿਸ ਨੂੰ ਕਹਿ ਕੇ ਕਰਵਾਉਣੀ ਆ ਤੁਹਾਡਾ ਕੰਮ, ਪਰ ਹੋਊਗਾ ਉਹ ਦਿਵਾਲੀ ਤੋਂ ਬਾਅਦ ਕਿ ਛੁੱਟੀਆਂ ਆ ਗਈਆਂ।
ਛੁੱਟੀਆਂ ਆ ਗਈਆਂ।
ਮੈਂ ਮੈਡਮ ਨੂੰ ਹੋ ਸਕਦਾ ਉਹਦੇ ਲੈ ਕੇ ਵੀ ਆਵਾਂ ਘਰੇ, ਉਹ ਫੂਡ ਸਪਲਾਈ ਦਫ਼ਤਰ ਲੱਗੇ ਆ ਨਾ, ਉਹਨੂੰ ਕਹਿੰਦਾ ਵੀ ਮੇਰੇ ਬੱਚਿਆਂ ਦੇ ਨਾਮ ਪਾ ਦਿਓ ਜੀ, ਕਮ ਸੇ ਕਮ ਚਾਰ ਬੱਚਿਆਂ ਦਾ ਰਾਸ਼ਨ ਤਾਂ ਕੁਛ ਤਾਂ ਆਪਾਂ ਨੂੰ ਪਹੁੰਚ ਹੋਊਗੀ ਹਨਾ।
ਹਾਂ, ਕੁਛ ਤਾਂ ਹੈਲਪ ਹੋਊਗੀ।
ਹੁਣ ਤੋਂ ਪਹਿਲਾਂ ਮੈਡਮ ਬਸ ਇਹਨਾਂ ਨੂੰ ਦੱਸ ਦਿਓ ਤੁਸੀਂ ਘਰੇ ਵੀ ਅਸੀਂ ਮਿਲਣ ਜਾਣਾ।
ਹਾਂ, ਇਹਨਾਂ ਨੂੰ ਹਾਂ, ਅੱਜ ਵੀ ਕਾਲ ਕੀਤੀ ਸੀ।
ਮੇਰਾ ਹੀ ਨੰਬਰ ਹੈ, ਤੂੰ ਟੈਨਸ਼ਨ ਨਾ ਤੁਸੀਂ, ਕਿਉਂਕਿ ਮੇਰਾ ਹੀ
ਅੱਛਾ ਜੀ,
ਹਾਂ
ਨੰਬਰ ਲੈ ਲਿਓ ਜੀ ਤੁਸੀਂ।
ਠੀਕ ਹੈ, ਠੀਕ ਹੈ।
ਕਈ ਵਾਰੀ ਇਹ ਨਹੀਂ ਵੀ ਕੰਡੀਸ਼ਨ ਹੁੰਦੀ, ਪੈਸੇ ਪਾਏ।
ਹਾਂ ਹਾਂ ਹਾਂ, ਨਹੀਂ ਪਾਏ। ਬਾਕੀ ਟੈਨਸ਼ਨ ਵਗੈਰਾ ਦਿੱਕਤ ਨਹੀਂ ਹੁੰਦਾ। ਅਸੀਂ ਉਹਨਾਂ ਰਾਹੀਂ ਥੋੜਾ ਮਹੀਨੇ ਦਾ ਰਾਸ਼ਨ ਲਾਵਾਂਗੇ, ਲੈ ਕੇ ਤੁਹਾਨੂੰ ਆਪ ਆਉਣਾ ਪਊਗਾ।
ਹਾਂ, ਇਹ
ਜਿਹੜਾ ਅਸੀਂ ਮਤਲਬ ਰਾਸ਼ਨ ਅਸੀਂ ਦੇਵਾਂਗੇ ਉਹ ਤੁਹਾਨੂੰ ਵੱਖਰਾ ਹੈ। ਤੁਹਾਡਾ ਕਾਰਡ ਬਣਿਆ ਹੋਇਆ ਵੀਰੇ?
ਆ ਫੜਾ ਦੋ, ਫੜਾ ਦੋ।
ਆਹ ਰਾਸ਼ਨ ਬਈ ਇਹ ਵੀ ਵਿਚਾਰੀ। ਨਮਸਕਾਰ ਜੀ। ਪਹਿਲਾਂ ਤਾਂ ਜੀ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਅਸੀਂ। ਅਸੀਂ ਨਾ ਜੀ ਹੁਣ ਦੀਵਾਲੀ ਤੋਂ ਚਾਰ ਕੁ ਦਿਨ, ਤਕਰੀਬਨ ਚਾਰ ਕੁ ਦਿਨ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਵੀ ਜਿਹੜੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ ਕੋਈ ਕਮਾਈ ਵਾਲਾ ਹੈ ਨਹੀਂ, ਉਹਨਾਂ ਘਰਾਂ ਦੇ ਵਿੱਚ ਅਸੀਂ ਰਾਸ਼ਨ ਸ਼ੁਰੂ ਕੀਤਾ ਅੱਜ ਤੋਂ। ਅਤੇ ਇੱਕ ਪਰਿਵਾਰ ਸਾਨੂੰ ਵਾਰਡ ਨੰਬਰ ਦੋ ਦੇ ਵਿੱਚ ਇਹੋ ਜਿਹਾ ਮਿਲਿਆ ਜਿਨ੍ਹਾਂ ਦੇ ਛੋਟੇ ਛੋਟੇ ਬੱਚਿਆਂ ਦੀ ਮਦਰ ਦੀ ਡੈਥ ਹੋ ਚੁੱਕੀ ਹੈ ਅਤੇ ਆਪ ਵੀਰ ਜੀ ਉਹ ਮੰਜੇ 'ਚ ਪਏ ਨੇ, ਕਿਉਂਕਿ ਉਹਨਾਂ ਦੀ ਰੀੜ੍ਹ ਦੀ ਸੱਟੀ ਸੱਟ ਲੱਗ ਗਈ ਹੈ ਰੀੜ੍ਹ ਦੀ ਹੱਡੀ 'ਤੇ। ਅਤੇ ਭੈਣ ਵੀ ਹੈਗੀ ਇੱਕ, ਬਟ ਉਹ ਛੋਟੀ ਜਿਹੀ ਉਮਰ ਦੀ ਹੈ ਵਿਚਾਰੀ, ਉਹੀ ਕਮਾਈ ਦਾ ਸਾਧਨ ਹੈ ਸਾਰੇ ਘਰ ਦੇ ਵਿੱਚ। ਬੱਚੇ ਭੋਪਾਲ ਪੜ੍ਹਦੇ ਨੇ ਜੋਗੀ ਪੀਰ ਸਕੂਲ ਦੇ ਵਿੱਚ। ਅਸੀਂ ਹੋਰ ਵੀ ਸਾਰੀਆਂ ਸੰਸਥਾਵਾਂ ਨੂੰ ਅਤੇ ਹੋਰ ਜਿੰਨੇ ਵੀ ਆਪਣੇ ਸੰਸਥਾਵਾਂ ਦੇ ਮੈਂਬਰ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਘਰ ਤੱਕ ਪਹੁੰਚ ਕੀਤੀ ਜਾਵੇ। ਤੁਹਾਨੂੰ ਇਸ ਘਰ ਦੇ ਹਾਲਾਤ ਵੀ ਦਿਖਾਵਾਂਗੇ ਵੀ ਬਹੁਤ ਬਦਤਰ ਹਾਲਾਤ ਨੇ। ਸਾਨੂੰ ਕਾਲ ਤਾਂ ਕਾਫੀ ਦਿਨਾਂ ਦੀ ਆਉਂਦੀ ਸੀ, ਬਸ ਉਹੀ ਕਹਿੰਦੇ ਹੁੰਦੇ ਉਹ ਸਾਰੀਆਂ ਪ੍ਰੋਬਲਮਾਂ ਇਹ ਆ ਗਈਆਂ ਵੀ ਜਿਵੇਂ ਕਿਸੇ ਨੂੰ ਚਿਕਨਗੁਨੀਆ, ਕੋਈ ਟਾਈਫਾਇਡ, ਸਾਰਿਆਂ ਦੇ ਘਰੇ ਮਰੀਜ਼ ਸੀਗੇ। ਉਸ ਕਰਕੇ ਸਾਨੂੰ ਤਕਰੀਬਨ ਮਹੀਨੇ ਬਾਅਦ ਇੱਥੇ ਆਉਣ ਦਾ ਮੌਕਾ ਮਿਲਿਆ। ਜਿੰਨੀ ਕੁ ਸਾਥੋਂ ਅੱਜ ਹੈਲਪ ਹੋਈ ਉਹ ਅਸੀਂ ਕਰਕੇ ਚੱਲੇ ਹਾਂ। ਉਮੀਦ ਕਰਦੇ ਹਾਂ ਵੀ ਅਸੀਂ ਇਹਨਾਂ ਦਾ ਹਰ ਮਹੀਨੇ ਥੋੜ੍ਹਾ ਬਹੁਤਾ ਸਾਥ ਦਿੰਦੇ ਰਹੀਏ। ਅਤੇ ਤੁਹਾਨੂੰ ਸਾਰੇ ਭੈਣ ਭਾਈਆਂ ਨੂੰ ਅਪੀਲ ਹੈ ਵੀ ਸਾਡੇ ਨਾਲ ਸਹਿਯੋਗ ਕਰਕੇ ਇਸ ਘਰ ਤੱਕ ਪਹੁੰਚ ਕੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਇਹਨਾਂ ਦਾ ਘਰ ਵੀ ਬਣਾ ਕੇ ਆਪਾਂ ਦਈਏ ਹੈ ਨਾ। ਰਲ ਮਿਲ ਕੇ ਭੈਣ ਭਾਈਆਂ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੁੰਦਾ ਹੈ। ਬਾਕੀ ਜੇ ਇਹਨਾਂ ਦੀ ਕਿਸੇ ਨੇ ਵੈਸੇ ਵੀ ਹੈਲਪ ਕਰਨੀ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰਕੇ ਮੈਂ ਤੁਹਾਡੇ ਨਾਲ ਇਸ ਘਰ ਵਿੱਚ ਦੁਬਾਰਾ ਆ ਕੇ ਤੁਹਾਨੂੰ ਇਸ ਘਰ ਦੀ ਹਾਲਤ ਵੀ ਦਿਖਾ ਸਕਦੀ ਹਾਂ। ਵੈਸੇ ਇੱਕ ਵਾਰ ਅਸੀਂ ਵੀਡੀਓ ਦੇ ਵਿੱਚ ਵੀ ਸਾਰੇ ਘਰ ਦੇ ਹਾਲਾਤ ਜਿਵੇਂ ਵੀ ਹੈਗੇ ਆ ਉਹ ਬਣਾ ਕੇ ਇੱਕ ਵਾਰੀ ਤੁਹਾਡੇ ਸਾਰਿਆਂ ਤੱਕ ਸਭ ਦੇ ਰੂਬਰੂ ਕਰਾਂਗੇ। ਧੰਨਵਾਦ ਜੀ।